Chief justice B R Gavai, ਉਹਨਾਂ ਦੀ ਅਦਾਲਤ ਦੇ ਵਿੱਚ ਮਤਲਬ ਕਿਸੇ ਵਕੀਲ ਵੱਲੋਂ ਹੀ ਨਾ ਇੱਕ ਜੁੱਤੀ ਫੈਂਕਣ ਦੀ ਕੋਸ਼ਿਸ਼ ਕੀਤੀ ਗਈ, ਮਤਲਬ ਜਿਹਦੇ ਨਾਲ ਥੋੜਾ ਜਿਹਾ ਉੱਥੇ ਦੋ ਕੁ ਮਿੰਟਾਂ ਲਈ ਰੌਲਾ ਰੱਪਾ ਪੈ ਗਿਆ ਤੇ ਉਸ ਬੰਦੇ ਨੂੰ ਅਰੈਸਟ ਕੀਤਾ ਗਿਆ।
ਜੀ। ਹੂੰ ਹੂੰ
ਉਹ ਇੱਕ ਸੀਨੀਅਰ ਵਕੀਲ ਹੈ ਤੇ ਉਹਦੀ ਏਜ ਜਿਹੜੀ ਇਕਹੱਤਰ ਈਅਰ ਓਲਡ ਹੈਗੀ ਹੈ, ਉਹ ਇਕਹੱਤਰ ਸਾਲ ਦਾ ਹੈ। ਮਤਲਬ ਉਹਨੇ ਜਾਣ ਬੁੱਝ ਕੇ ਇਸ ਗੱਲ ਨੂੰ ਅੰਜਾਮ ਦਿੱਤਾ ਹੈ ਜਾਂ ਕੋਈ ਇਹਦੇ ਵਿੱਚ ਸਿਆਸਤ ਹੈ, ਮੈਂ ਇਹ ਤਾਂ ਬਾਅਦ ਦੇ ਵਿੱਚ ਪਤਾ ਲੱਗੂ। ਥੋੜੀ ਜਿਹੀ ਇਸ ਗੱਲ ਦਾ ਜ਼ਰੂਰ ਪਤਾ ਲੱਗਿਆ ਵੀ ਸੋਲਾਂ ਸਤੰਬਰ ਨੂੰ ਜੱਜ ਸਾਹਿਬ ਨੇ ਨਾ ਜੀ ਇੱਕ ਪਟੀਸ਼ਨ ਦੇ ਵਿੱਚ ਕਿਹਾ ਸੀਗਾ ਵੀ ਅਸੀਂ ਕਿਸੇ ਭਗਤ ਨੂੰ, ਵੀ ਮੈਂ ਵਿਸ਼ਨੂੰ ਦਾ ਭਗਤ ਹਾਂ, ਵਿਸ਼ਨੂੰ ਦੀ ਜਿਹੜੀ ਇੱਕ ਮੂਰਤੀ ਆ ਖਜੁਰਾਹੋ 'ਚ, ਉਹ ਖੰਡਿਤ ਕੀਤੀ ਹੋਈ ਆ, ਉਹਦਾ ਗਲਾ ਜਾਂ ਉੱਪਰੋਂ ਲਾਹ ਦਿੱਤਾ ਗਿਆ।
ਜੀ। ਹੂੰ ਹੂੰ
ਇਸ ਕਰਕੇ ਉਸ ਬੰਦੇ ਨੇ ਵੀ ਉਸ ਨੂੰ ਮੂਰਤੀ ਨੂੰ ਠੀਕ ਕੀਤਾ ਜਾਵੇ, ਇਸ ਗੱਲ ਵਾਸਤੇ ਮਤਲਬ ਉਹਨਾਂ ਨੇ ਪਹੁੰਚ ਕੀਤੀ ਸੀ ਇਹ ਸੁਪਰੀਮ ਕੋਰਟ ਦੇ ਵਿੱਚ। ਉੱਥੇ ਜੱਜ ਸਾਹਿਬ ਕਹਿੰਦੇ ਵੀ ਤੁਸੀਂ ਫਿਰ ਜਦੋਂ ਇੰਨੇ ਭਗਤ ਹੋ ਤਾਂ ਤੁਸੀਂ ਮਤਲਬ ਉਹਨੂੰ ਵਿਸ਼ਨੂੰ ਜੀ ਨੂੰ ਉਹਦੇ ਮੂਹਰੇ ਅਰਦਾਸ ਕਰੋ ਜਾਂ ਬੇਨਤੀ ਕਰੋ ਜਾਂ ਮਤਲਬ ਵੀ ਉਹ ਉਹ ਆਪੇ ਠੀਕ ਕਰ ਦੇਣਗੇ। ਇਸ ਗੱਲ ਤੋਂ ਥੋੜਾ ਜਿਹਾ ਨਾ ਨਿਰਾਸ਼ਤਾ ਫੈਲ ਗਈ ਸੀ।
ਹੂੰ
ਅਠਾਰਾਂ ਤਰੀਕ ਨੂੰ, ਮਤਲਬ ਅਠਾਰਾਂ ਸਤੰਬਰ ਨੂੰ ਜੱਜ ਸਾਹਿਬ ਨੇ ਕਿਹਾ ਵੀ ਸੀਗਾ ਵੀ ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਤੇ ਮੈਂ ਮਤਲਬ ਇਸ ਤਰ੍ਹਾਂ ਨੂੰ ਕੋਈ ਇਸ ਨੂੰ ਮੈਂ ਦਿਲ ਕਿਸੇ ਦਾ ਦੁਖਾਉਣ ਵਾਸਤੇ ਜਾਂ ਕੋਈ ਧਾਰਮਿਕ ਮਤਲਬ ਭੜਕਾਉਣ ਵਾਸਤੇ ਕੋਈ ਗੱਲ ਇਹ ਬਿਆਨਬਾਜ਼ੀ ਨਹੀਂ ਕੀਤੀ। ਗੱਲ ਕਰ ਜਦੋਂ ਭਗਤ ਇਸ ਗੱਲ ਤੋਂ ਥੋੜਾ ਜਿਹਾ ਫਿਰ ਉਹ ਹੋ ਜਾਂਦੇ ਨੇ ਜੀ ਨਾਰਾਜ਼, ਤਾਂ ਮਤਲਬ ਉਹਨਾਂ ਦੇ ਵਿੱਚ ਇਹਨਾਂ ਗੱਲਾਂ ਤੋਂ ਸੰਤੁਸ਼ਟੀ ਹੋਈ, ਜਿਹਦੇ ਕਰਕੇ ਅੱਜ ਜਿਹੜੀ ਇਹ ਮਤਲਬ ਘਟਨਾ ਲਗਭਗ ਸਾਢੇ ਗਿਆਰਾਂ ਵਜੇ ਵਾਪਰ ਗਈ।
ਜੀ। ਹੂੰ ਜੀ ਬਿਲਕੁਲ। ਪਰ ਜੇਕਰ ਉੱਥੇ ਹੀ ਕਹਿੰਦੇ ਨੇ ਕਿ ਧਾਰਮਿਕ ਭਾਵਨਾਵਾਂ ਨੂੰ ਲੈ ਕੇ ਅਸੀਂ ਅਕਸਰ ਹੀ ਇਮੋਸ਼ਨਲ ਹੁੰਨੇ ਆ ਤੇ ਭਾਵੁਕ ਹੋ ਜਾਂਦੇ ਆ, ਜਦੋਂ ਕਿਸੇ ਨੂੰ ਕਹਿੰਦੇ ਅ ਦਿਲ ਦੁਖਾਣਾ ਹੋਵੇ ਜਾਂ ਕਿਸੇ ਨੂੰ ਝੰਜੋੜਨਾ ਹੋਵੇ ਤਾਂ ਉਹਨਾਂ ਦੇ ਧਰਮ ਨੂੰ ਜਿਹੜਾ ਕਹਿੰਦੇ ਨੇ ਹਿੱਟ ਕਰ ਦੋ ਤਾਂ ਲੋਕ ਜਿਹੜੇ ਇੱਕਦਮ ਭੜਕ ਜਾਂਦੇ ਨੇ, ਗੁੱਸੇ ਦੇ ਵਿੱਚ ਆ ਜਾਂਦੇ ਨੇ। ਪਰ ਉੱਥੇ ਹੀ ਜਦੋਂ ਇਹ ਕਹਿ ਦਿੱਤਾ ਜਾਂਦਾ ਕਿ ਇਹ ਆਪਣੇ ਆਪ ਹੀ ਜੁੜ ਜਾਏਗਾ ਜਾਂ ਤੁਸੀਂ ਇਹਦੇ ਅੱਗੇ ਅਰਦਾਸ ਕਰ ਲਵੋ, ਇਹ ਖੁਦ ਹੀ ਕਹਿੰਦੇ ਨੇ ਕਿ ਮੂਰਤੀਆਂ ਦੇ ਵਿੱਚ ਦੇਵੀ ਦੇਵਤੇ ਹੁੰਦੇ ਨੇ, ਇਹ ਹਿੰਦੂ ਧਰਮ ਦੇ ਵਿੱਚ ਮਾਨਤਾ ਹੈ ਕਿ ਅਸੀਂ ਮੂਰਤੀਆਂ ਨੂੰ ਪੂਜਦੇ ਹਾਂ।
ਹਾਂ, ਤੇ ਕੋਈ ਇਹ ਗੱਲ ਤਾਂ ਇੱਥੋਂ ਹੀ ਤਾਂ ਫਿਰ ਵਧੀਆ ਨਾ ਜੀ, ਉਹ ਮਤਲਬ ਬਜ਼ੁਰਗ ਬੰਦਾ ਸੀ, ਉਹਦੀ ਥੋੜੀ ਜਿਹੀ ਭਾਵਨਾ ਜ਼ਿਆਦੇ ਆਹਤ ਹੋ ਗਈ, ਇਸ ਕਰਕੇ ਉਹਨੇ ਮਤਲਬ ਜਦੋਂ ਉਹਨੂੰ ਅਰੈਸਟ ਕਰ ਲਿਆ ਉੱਥੇ, ਕਿਉਂਕਿ ਸਿਕਿਉਰਿਟੀ ਗਾਰਡ ਹੁੰਦੇ ਨੇ ਮਾਨਯੋਗ ਜੱਜ ਸਾਹਿਬ ਦੇ ਕੋਰਟ ਰੂਮ ਦੇ ਵਿੱਚ, ਉਹਨਾਂ ਨੇ ਉਹਨੂੰ ਅਰੈਸਟ ਕਰ ਲਿਆ ਤਾਂ ਉਹਨੇ ਨਾਅਰਾ ਲਾਇਆ ਵੀ ਹਿੰਦੁਸਤਾਨ ਦੇ ਵਿੱਚ ਮਤਲਬ ਵੀ ਅਪਮਾਨ ਨਹੀਂ ਸਹਿਆ ਜਾਊਗਾ, ਇਸ ਤਰ੍ਹਾਂ ਦੀ ਉਹਨੇ ਨਾਅਰਾ ਲਾਇਆ, ਜਿਸ ਨੂੰ ਆਪਾਂ ਹਿੰਦੂ ਪੱਖੀ ਕਹਿ ਸਕਦੇ ਹਾਂ।
ਜੀ। ਹੂੰ ਜੀ। ਹੂੰ
ਮਤਲਬ ਉਹ ਨਾਅਰਾ ਲਾਉਣ ਦੇ ਨਾਲ ਉਹਦੀਆਂ ਭਾਵਨਾਵਾਂ ਤੋਂ ਸਪਸ਼ਟ ਹੁੰਦਾ ਕਿ ਮਤਲਬ ਉਹ ਇਸ ਗੱਲ ਤੋਂ ਆਹਤ ਸੀ ਤੇ ਕੋਲੇ ਉਹਨਾਂ ਦੇ ਜੱਜ ਸਾਹਿਬ ਦੇ ਕੋਲੇ ਇੱਕ ਹੋਰ ਜੱਜ ਸਾਹਿਬ ਬੈਠੇ ਸੀ, ਉਹਨੇ ਬਕਾਇਦਾ ਕਿਹਾ ਵੀ ਮੇਰੀ ਨਾਰਾਜ਼ਗੀ ਤੁਹਾਡੇ ਨਾਲ ਨਹੀਂ ਜੱਜ ਸਾਹਿਬ, ਮੇਰੀ ਨਾਰਾਜ਼ਗੀ ਗਵਈ ਸਾਹਿਬ ਨਾਲ ਹੈ।
ਜੀ।
ਮਤਲਬ ਉਹਨੇ ਸਪੈਸ਼ਲ ਇਹ ਗੱਲ ਕਹੀ ਹੈ। ਉਹਦਾ ਨਾਂ ਰਕੇਸ਼ ਹੈ।
ਹੂੰ
ਜਿਹੜਾ ਵਕੀਲ ਸੀ ਉਹਦਾ ਨਾਮ ਰਕੇਸ਼ ਹੈ, ਜਿਹਨੇ ਇਹ ਘਟਨਾ ਨੂੰ ਅੰਜਾਮ ਦਿੱਤਾ, ਕਿਉਂਕਿ ਉਹ ਮਤਲਬ ਉੱਥੇ ਜ਼ਿਆਦਾ ਪ੍ਰਚਲਿਤ ਹੈ ਵੀ ਜਿਹੜੀ ਹਿੰਦੂ ਕਮਿਊਨਿਟੀ ਹੈ ਇਹ ਮੁਰਦਿਆਂ ਦੀ ਇੱਕ ਮਤਲਬ ਕਮਿਊਨਿਟੀ ਹੈ, ਇਸ ਕਰਕੇ ਇਹ ਉਹਨਾਂ ਦੇ ਵਿੱਚੋਂ ਥੋੜਾ ਜਿਹਾ ਕੋਈ ਕੋਈ ਨਾ ਕੋਈ ਬੰਦਾ ਇਸ ਤਰ੍ਹਾਂ ਦੀ ਕਾਰਵਾਈ ਨੂੰ ਅੰਜਾਮ ਦੇ ਕੇ ਇਹ ਮਤਲਬ ਉਹਨੇ ਆਪਦੀ ਕੌਮ ਨੂੰ ਜਿਹੜਾ ਉਹ ਜਗਾਉਣ ਦੀ ਕੋਸ਼ਿਸ਼ ਕੀਤੀ ਹੈ।
ਜੀ
ਵੈਸੇ ਉਹਦਾ ਪਰਸਨਲ ਕੋਈ ਜੱਜ ਸਾਹਿਬ ਦੇ ਨਾਲ ਕੋਈ ਨਿੱਜੀ ਰੰਜਿਸ਼ ਜਾਂ ਕਿਸੇ ਕੇਸ ਕਿਸੇ ਉਹ ਕੋਈ ਡਿਸਪਿਊਟ ਨਹੀਂ ਸੀ, ਬਸ ਭਾਵਨਾਵਾਂ ਦੇ ਹਿਸਾਬ ਨਾਲ ਹੀ ਉਹਨੇ ਇਸ ਘਟਨਾ ਨੂੰ ਅੰਜਾਮ ਦੇਣ ਦੀ ਜਿਹੜੀ ਕੋਸ਼ਿਸ਼ ਕੀਤੀ।
ਜੀ ਬਿਲਕੁਲ। ਪਰ ਜੇਕਰ ਅਸੀਂ ਉੱਥੇ ਹੀ ਗੱਲ ਕਰਦੇ ਹਾਂ ਜਿੱਥੇ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਜੇਕਰ ਉਸੇ ਅਦਾਰੇ ਦੇ ਅੰਦਰ ਸਾਨੂੰ ਐਸੀ ਸ਼ਬਦਾਵਲੀ ਸੁਣਨ ਨੂੰ ਮਿਲਦੀ ਹੈ ਜਾਂ ਐਸੇ ਕੁਝ ਬੋਲ ਕਿਸੇ ਅਜਿਹੇ ਬੰਦੇ ਤੋਂ ਸੁਣਨ ਨੂੰ ਮਿਲਦੇ ਨੇ ਜਿੱਥੋਂ ਸਾਨੂੰ ਇਨਸਾਫ ਦੀ ਉਮੀਦ ਹੁੰਦੀ ਹੈ, ਤਾਂ ਅਕਸਰ ਬੰਦਾ ਉੱਥੋਂ ਟੁੱਟ ਜਾਂਦਾ ਹੈ। ਪਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹਨਾਂ ਨੂੰ, ਬੇਸ਼ੱਕ ਬੰਦਾ ਗਾਂਹ ਵਾਲਾ ਨਾਸਤਕ ਹੋਵੇ, ਪਰ ਜੇਕਰ ਤੁਹਾਡੇ ਸਾਹਮਣੇ ਕੋਈ ਕਿਸੇ ਧਰਮ ਨੂੰ ਮੰਨਦਾ ਹੈ ਤਾਂ ਉਸਦੀ ਇੱਜ਼ਤ ਹੈ ਜਿਹੜੀ ਬਕਾਇਦਾ ਕਰਨੀ ਚਾਹੀਦੀ ਹੈ।
ਹਾਂਜੀ, ਦੇਖੋ ਚਾਹੀਦਾ ਵੈਸੇ ਤਾਂ ਹੀ ਤਾਂ ਮਤਲਬ ਜੇ ਥੋੜਾ ਜਿਹਾ ਦੋਨਾਂ ਤਰ੍ਹਾਂ ਵਿੱਚ ਹੀ ਥੋੜਾ ਜਿਹਾ ਮਤਲਬ ਇਹ ਹੋਇਆ ਵਹਿਮ ਭਰਮ ਦਾ ਸ਼ਿਕਾਰ ਜਾ ਹੋ ਗਏ, ਇਸੇ ਕਰਕੇ ਇਹ ਘਟਨਾ ਵਾਪਰੀ ਹੈ। ਗੱਲ ਕਰ ਮੈਡਮ, ਮੈਂ ਦੇਖਿਆ ਮੈਂ ਤੀਹ ਸਾਲ ਪਹਿਲਾਂ ਨਾ ਇੱਕ ਬਿਹਾਰ ਦੇ ਵਿੱਚ ਵੀ ਇੱਕ ਬਜ਼ੁਰਗ ਸੀਗਾ ਪਚੱਤਰ ਈਅਰ ਦਾ, ਉਹਨੇ ਮਤਲਬ ਪੱਥਰ ਉਛਾਲਣ ਦੀ ਕੋਰਟ ਦੇ ਵਿੱਚ ਕੋਸ਼ਿਸ਼ ਕੀਤੀ ਸੀ, ਉਹਨੂੰ ਵੀ ਅਰੈਸਟ ਕਰ ਲਿਆ ਸੀ।
ਹੂੰ
ਉਹ ਮਤਲਬ ਕਹਿੰਦਾ ਸੀਗਾ ਵੀ ਮੇਰਾ ਜਦੋਂ ਅੱਜ ਮੈਂ ਪਚੱਤਰ ਸਾਲ ਦਾ ਤੇ ਜਦੋਂ ਮੈਂ ਕੇਸ ਕੀਤਾ ਸੀ ਉਦੋਂ ਮੈਂ ਤੀਹ ਸਾਲ ਦਾ ਸੀਗਾ, ਮੇਰੀ ਉਮਰ ਮਤਲਬ ਮੈਂ ਮਰਨ ਕਿਨਾਰੇ ਹੋ ਗਿਆ, ਮੇਰਾ ਕੇਸ ਉੱਥੇ ਹੀ ਫਿਰਦਾ।
ਹਾਂ ਜੀ
ਇਹ ਥੋੜਾ ਜਿਹਾ ਸਾਡੀ ਜਿਹੜੀ ਸਰਕਾਰਾਂ ਨੇ ਜੁਡੀਸ਼ੀਅਲ ਸਿਸਟਮ ਹੈ ਇਹਦੇ ਵਿੱਚ ਥੋੜੀ ਜਿਹੀ ਤੇਜ਼ੀ ਲਿਆ ਕੇ ਤੇ ਜਿਹੜੇ ਮਤਲਬ ਇਸ ਤਰ੍ਹਾਂ ਦੇ ਲਮਕਦੇ ਕੇਸ ਨੇ ਇਹਨਾਂ ਨੂੰ ਨਿਬੇੜ ਕੇ ਇਹ ਜਲਦੀ ਤੋਂ ਜਲਦੀ ਨਿਬੇੜਨ ਦਾ ਇੱਕ ਕੋਈ ਨਾ ਕੋਈ ਇਹਨਾਂ ਨੂੰ ਪ੍ਰੋਸੈਸ ਇਹੋ ਜਿਹਾ ਚਲਾਉਣਾ ਚਾਹੀਦਾ ਵੀ ਜਿਹਦੇ ਨਾਲ ਕਰੋੜਾਂ ਦੀ ਗਿਣਤੀ ਦੇ ਵਿੱਚ ਕੇਸ ਇਕੱਠੇ ਹੋਏ ਪਏ ਨੇ ਤੇ ਕੇਸ ਨਿਬੜਨ ਤੇ ਲੋਕਾਂ ਨੂੰ ਇਸ ਤਰ੍ਹਾਂ ਦੀਆਂ ਜੇ ਕੋਈ ਧਾਰਮਿਕ ਭਾਵਨਾਵਾਂ ਦਾ ਕੇਸ ਆਉਂਦਾ ਉਹਨੂੰ ਥੋੜਾ ਜਿਹਾ ਨਾ ਸੰਜੀਦਾ ਦੇ ਵਿੱਚ ਲੈ ਕੇ ਉਹਨੂੰ ਕੋਸ਼ਿਸ਼ ਕਰਨ ਜਲਦੀ ਵੀ ਉਹਨੂੰ ਇੱਕ ਪਾਸਾ ਉਹਨੂੰ ਫਾਈਨਲ ਟੱਚ ਦੇ ਕੇ ਨਿਬੇੜਿਆ ਜਾਵੇ।
ਜੀ ਹੂੰ
ਜਦੋਂ ਇਸ ਤਰ੍ਹਾਂ ਤਰੀਕ ਦਰ ਤਰੀਕ ਪੈਂਦੀ ਹੈ ਫਿਰ ਕਈ ਵਾਰੀ ਮਤਲਬ ਜਿਹੜਾ ਕੇਸ ਹੈ ਉਹ ਇਸ ਤਰ੍ਹਾਂ ਘੁੰਮ ਜਾਂਦਾ ਜਿਹੜਾ, ਕਿਉਂਕਿ ਇਹਦੇ ਨਾਲ ਜਦੋਂ ਆਪਣੀ ਮਾਨਯੋਗ ਜੱਜ ਸਾਹਿਬ ਦੇ ਮੂਹਰੇ ਇਸ ਤਰ੍ਹਾਂ ਦੀ ਘਟਨਾ ਹੋ ਗਈ, ਇਹਦੇ ਨਾਲ ਸਾਡਾ ਦੇਸ਼ ਦੀ ਛਵੀ ਥੋੜੀ ਜਿਹੀ ਮਤਲਬ ਧੂਮਲ ਹੁੰਦੀ ਹੈਗੀ, ਨਹੀਂ ਹੋਣੀ ਚਾਹੀਦੀ ਸੀ।
ਜੀ
ਗੱਲ ਕਰ ਲੋਕ ਥੋੜਾ ਜਿਹਾ ਆਹਤ ਹੁੰਦੇ ਨੇ ਜਦੋਂ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ ਤਾਂ ਕੋਈ ਨਾ ਕੋਈ ਉਹਦੇ ਵਿੱਚੋਂ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇ ਦਿੰਦਾ।
ਜੀ ਬਿਲਕੁਲ ਜੀ ਬਿਲਕੁਲ। ਪਰ ਉੱਥੇ ਹੀ ਸਾਬਕਾ ਐਮਐਲਏ ਨਵਜੋਤ ਕੌਰ ਸਿੱਧੂ ਦਾ ਬਿਆਨ ਆਇਆ ਕਿ ਜੋ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਉਹਨਾਂ ਦੇ ਕੋਲੋਂ ਵੀ ਚੋਣਾਂ ਦੇ ਵਿੱਚ ਜਿਹੜੀਆਂ ਵੋਟਾਂ ਨੇ ਉਹ ਪਵਾਈਆਂ ਗਈਆਂ ਨੇ ਤੇ ਜਾਂ ਜਿਹੜੇ ਮਰੇ ਹੋਏ ਲੋਕ ਆ ਉਹਨਾਂ ਦੀਆਂ ਵੋਟਾਂ ਵੀ ਪਵਾਈਆਂ ਗਈਆਂ ਨੇ, ਇਸ ਦੇ ਬਾਰੇ ਤੁਹਾਡੀ ਕੀ ਰਾਏ ਹੈ?
ਦੇਖੋ ਜੀ, ਇਹ ਤਾਂ ਸਾਰੀਆਂ ਪਾਰਟੀਆਂ ਦਾ ਜਿਹਦਾ ਤਪ ਤੇਜ਼ ਹੁੰਦਾ, ਜਿਹਦੀ ਅਫਸਰਸ਼ਾਹੀ ਹੁੰਦੀ ਆ, ਉਹ ਮਾੜਾ ਮੋਟਾ ਕਰਦਾ ਹੈ।
ਹੂੰ
ਮਤਲਬ ਇਹ ਨਹੀਂ ਹੋਣਾ ਚਾਹੀਦਾ। ਗੱਲ ਕਰ, ਜੇ ਕੋਈ ਪਾਰਟੀ ਇਸ ਗੱਲ ਨੂੰ ਸਹੁੰ ਪਾਵੇ ਵੀ ਅਸੀਂ ਨਹੀਂ ਕਰਦੇ, ਇਹ ਤਾਂ ਫਿਰ ਤਾਂ ਕਹਾ ਇੱਕ ਪਿਰਤ ਪਵੇ। ਜਦੋਂ ਇੱਕ ਦੂਜੇ ਨਾਲੋਂ ਵੱਧ ਕੇ ਕਰਦੇ ਨੇ, ਇੱਕ ਦੂਜੇ ਨਾਲੋਂ ਵੱਧ ਕੇ ਕਰਦੇ ਨੇ, ਫਿਰ ਇਹ ਜਿਹੜਾ ਪ੍ਰਚਲਨ ਹੋ ਗਿਆ ਵੋਟ ਚੋਰੀ ਦਾ, ਇਹ ਮਤਲਬ ਇਹਨਾਂ ਨੇ ਲੀਡਰਾਂ ਨੇ ਸ਼ੁਰੂ ਕੀਤਾ ਹੋਇਆ, ਕੋਈ ਪਬਲਿਕ ਨੇ ਤਾਂ ਸ਼ੁਰੂ ਨਹੀਂ ਕੀਤਾ।
ਜੀ
ਤੇ ਇਹ ਲੀਡਰਾਂ ਨੂੰ ਇਸ ਗੱਲ ਦੇ ਉੱਤੋਂ ਮਤਲਬ ਇਸ ਗੱਲ ਨੂੰ ਅੰਜਾਮ ਦੇਣਾ ਚਾਹੀਦਾ ਵੀ ਅਸੀਂ ਨਹੀਂ ਕਰਨਾ, ਤਾਂ ਨਹੀਂ ਵੀ ਹੋਊਗਾ।
ਹੂੰ
ਜਦੋਂ ਇੱਕ ਪਾਰਟੀ ਨੇ ਛੱਡਤਾ ਤਾਂ ਦੂਜੀ ਪਾਰਟੀ ਵੀ ਛੱਡ ਦੂ, ਦੂਜੀ ਪਾਰਟੀ ਨੇ ਛੱਡਤਾ ਤਾਂ ਦੋ ਪਾਰਟੀਆਂ ਨੂੰ ਦੇਖ ਕੇ ਤੀਜੀ ਪਾਰਟੀ ਵੀ ਛੱਡ ਦੂ।
ਹੂੰ ਜੀ
ਗੱਲ ਕਰ ਮਤਲਬ ਨਹੀਂ ਹੋਣਾ ਚਾਹੀਦਾ। ਆਹ ਸਾਰੇ ਨੇ ਇਹਦੇ ਵਿੱਚ ਕੋਈ ਇੱਕ, ਜੇ ਆਪਾਂ ਕਿਸੇ ਇੱਕ ਬੰਦੇ ਤੇ ਦੋਸ਼ ਦਈਏ ਨਾ, ਉਹ ਗਲਤ ਹੈ। ਸਾਰੀਆਂ ਪਾਰਟੀਆਂ ਜਦੋਂ ਸੱਤਾ ਪਾਵਰ ਦੇ ਵਿੱਚ ਹੁੰਦੀਆਂ ਨੇ, ਇਹ ਸਾਰੇ ਧੱਕੇ ਕਰਦੀਆਂ ਨੇ, ਸਾਰੇ ਮਰੀਆਂ ਵੋਟਾਂ ਵੀ ਪਵਾਉਂਦੀਆਂ ਨੇ, ਵੋਟਾਂ ਖਰੀਦਦੀਆਂ ਵੀ ਨੇ, ਧੱਕੇ ਨਾਲ ਵੀ ਪਾਉਂਦੀਆਂ ਨੇ, ਬੂਥ ਕੈਪਚਰ ਵੀ ਕਰਦੇ ਨੇ। ਮਤਲਬ ਇੱਕ ਸਾਡਾ ਕਲਚਰ ਬਣਾਤਾ ਇਹਨਾਂ ਨੇ, ਸਾਡੀਆਂ ਰਾਜਨੀਤਿਕ ਪਾਰਟੀਆਂ ਨੇ। ਸਾਡਾ ਦੇਸ਼ ਹੈ ਜਿਹੜਾ ਕਾਫੀ ਮਤਲਬ ਅਨਪੜ੍ਹ ਲੋਕ ਇਹਦੇ ਵਿੱਚ ਹੈਗੇ ਨੇ, ਅਨਪੜ੍ਹਤਾ ਦਾ ਫਾਇਦਾ ਉਠਾ ਕੇ ਇਹ ਰਾਜ ਗੱਦੀ ਦੇ ਉੱਤੇ ਬਿਰਾਜਮਾਨ ਹੋ ਜਾਂਦੇ ਨੇ। ਇਸ ਕਰਕੇ ਮਤਲਬ ਇਹੀਆਂ ਹੀ ਜਿਹੜੀਆਂ ਘਟਨਾਵਾਂ ਨੇ ਇਹ ਹੁੰਦੀਆਂ ਨੇ।
ਜੀ ਬਿਲਕੁਲ, ਅਸੀਂ ਅਕਸਰ ਹੀ ਦੇਖਦੇ ਹਾਂ ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਹੋਣ ਜਾਂ ਫਿਰ ਐਮਸੀਆਂ ਦੀਆਂ ਚੋਣਾਂ ਹੋਣ, ਜਦੋਂ ਪਿੰਡ ਦੇ ਵਿੱਚ ਕੋਈ ਬਜ਼ੁਰਗ ਜਾਂ ਮਹਿਲਾ ਦੀ ਮੌਤ ਹੋ ਜਾਂਦੀ ਹੈ ਤਾਂ ਉਹਦੀ ਜਿਹੜੀ ਵੋਟ ਹੈ ਉਹ ਕੱਟੀ ਨਹੀਂ ਜਾਂਦੀ ਜਲਦੀ। ਅਕਸਰ ਅਸੀਂ ਹੈਰਾਨਗੀ ਦਾ ਮਸਲਾ ਇਹ ਹੁੰਦਾ ਕਿ ਤੁਹਾਡਾ ਡੈਥ ਸਰਟੀਫਿਕੇਟ ਬਣ ਕੇ ਤੁਹਾਡੇ ਘਰ ਹੁੰਦਾ ਤੇ ਵੋਟ ਤੁਹਾਡੀ ਪੰਜ ਸਾਲ ਬਾਅਦ ਵੀ ਉੱਥੇ ਬੋਲੀ ਜਾਂਦੀ ਹੁੰਦੀ ਹੈ। ਸਭ ਤੋਂ ਵੱਧ ਹੈਰਾਨਗੀ ਦਾ ਮਸਲਾ ਇੱਥੇ ਆਉਂਦਾ ਕਿ ਜਦੋਂ ਡੈਥ ਸਰਟੀਫਿਕੇਟ ਬਣ ਗਿਆ, ਉਸ ਦੇ ਨਾਲ ਨਾਲ ਉਸ ਦੀ ਵੋਟ ਵੀ ਤੁਰੰਤ ਕੱਟੀ ਜਾਣੀ ਚਾਹੀਦੀ ਹੈ।
ਹਾਂ, ਫਿਰ ਇਹਨਾਂ ਨੂੰ ਸੰਵਿਧਾਨ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਤਰਮੀਮ ਕਰਨੀ ਚਾਹੀਦੀ ਹੈ ਜੀ, ਜਿਹੜਾ ਮਤਲਬ ਆਟੋਮੈਟਿਕ ਸਿਸਟਮ ਹੋਵੇ।
ਜੀ
ਵੋਟਾਂ ਵੋਟਰ ਸੂਚੀ ਤਾਂ ਇਹ ਦਸ ਸਾਲ ਪੁਰਾਣੀ ਕਹਿ ਦਿੰਦੇ ਨੇ ਵੀ ਉਹਦੇ ਮੁਤਾਬਕ ਵੋਟਾਂ ਪਵਾਵਾਂਗੇ।
ਹਾਂ ਜੀ
ਇਹ ਮਤਲਬ ਜਿਹੜਾ ਇਹ ਪ੍ਰਚਲਨ ਕੀਤਾ ਹੋਇਆ, ਮੰਨ ਲਓ ਵੀ ਹੁਣ ਪੱਚੀ ਹੈ, ਕੋਈ ਵੋਟਾਂ ਪੈਣੀਆਂ ਨੇ, ਕਹਿ ਦੇਣਗੇ ਜੀ ਵੋਟਰ ਸੂਚੀ ਦੋ ਹਜ਼ਾਰ ਦਸ ਵਾਲੀ ਮੁਤਾਬਕ ਵੋਟਾਂ ਪੈਣਗੀਆਂ।
ਜੀ ਹੂੰ
ਉਹ ਫਿਰ ਦਸ ਤੋਂ ਬਾਅਦ ਪੱਚੀ ਤੱਕ ਦੇ ਜਿਹੜੇ ਵਿੱਚ ਬੰਦੇ ਮਰੇ ਨੇ ਉਹ ਜਿਉਂਦੇ ਕਰ ਦਿੰਦੇ ਨੇ।
ਜੀ
ਮਤਲਬ ਇਹਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ।
ਜੀ ਬਿਲਕੁਲ
ਜਿਹੜਾ ਵੋਟ ਖਰੀਦਣ ਦਾ, ਵੋਟ ਜਾਲੀ ਪਾਉਣ ਦਾ, ਬੂਥ ਕੈਪਚਰ ਕਰਨ ਦਾ, ਵੋਟ ਚੋਰੀ ਕਰਨ ਦਾ, ਜਿਹੜਾ ਇਹ ਸਾਰੀਆਂ ਇਹ ਜਿਹੜੇ ਰਾਜਨੀਤਿਕ ਪਾਰਟੀਆਂ ਦੇ ਖੂਬਸੂਰਤ ਗਹਿਣੇ ਨੇ, ਇਹ ਸਾਰੀਆਂ ਪਾਰਟੀਆਂ ਸਜਾ ਦੁਲਹਨ ਵਾਂਗੂ ਸਜਾ ਕੇ ਰੱਖਦੀਆਂ ਨੇ।
ਹੂੰ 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 ਹੂੰ
ਜਦੋਂ ਇਹ ਸੱਤਾ 'ਚ ਨਹੀਂ ਹੁੰਦੀਆਂ ਤਾਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੀਆਂ ਨੇ। ਇਹਨਾਂ ਨੂੰ ਇਹ ਗਹਿਣੇ ਨੇ ਜਿਹੜੇ ਸਾਰੇ ਉਤਾਰ ਕੇ ਇਹ ਮਤਲਬ ਲੋਕਾਂ ਦੇ ਵਿੱਚ ਸਾਫ਼ ਛਵੀ ਮੂਹਰੇ ਲੋਕਾਂ ਦੇ ਲਿਆਉਣੀ ਚਾਹੀਦੀ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪਾਰਟੀ ਨੂੰ ਲੋਕਾਂ ਦਾ ਸਮਰਥਨ ਮਿਲੇ ਉਹ ਪਾਰਟੀ ਹੀ ਰਾਜ ਸੱਤਾ ਤੇ ਬਿਰਾਜਮਾਨ ਹੋਵੇ, ਤਾਂ ਕਿ ਕੋਈ ਮਤਲਬ ਇਸ ਤਰ੍ਹਾਂ ਦੇ ਹੱਥ ਕੰਡੇ ਵਰਤ ਕੇ ਸੱਤਾ ਪ੍ਰਾਪਤ ਕਰ ਸਕੇ।
ਜੀ ਬਿਲਕੁਲ, ਪਰ ਉੱਥੇ ਹੀ ਇੱਕ ਬਹੁਤ ਹੀ ਮੰਦਭਾਗੀ ਖਬਰ ਹੈ ਜਿਹੜੀ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ। ਪਿਛਲੇ ਬਹੱਤਰ ਦਿਨਾਂ ਤੋਂ ਅੰਮ੍ਰਿਤਸਰ ਦਾ ਮੁੰਡਾ ਰਹਿਣ ਵਾਲਾ ਹੈ ਹਰਮਨਜੀਤ ਸਿੰਘ, ਜਿਹੜਾ ਇਟਲੀ ਤੋਂ ਲਾਪਤਾ ਹੈ ਤੇ ਪਰਿਵਾਰ ਉਹਨੂੰ ਲੱਭਣ ਦੇ ਲਈ ਜਿਹੜੀ ਲਗਾਤਾਰ ਅਪੀਲ ਕਰ ਰਹੀ ਹੈ, ਪਰ ਹਾਲੇ ਤੱਕ ਪ੍ਰਸ਼ਾਸਨ ਵੱਲੋਂ ਕੋਈ ਵੀ ਸਾਥ ਦਾ ਜਿਹੜਾ ਭਰਵਾਂ ਹੁੰਗਾਰਾ ਨਹੀਂ ਦਿੱਤਾ ਗਿਆ।
ਦੇਖੋ ਜੀ, ਗੱਲ ਇਹ ਹੈ ਵੀ ਜਿਹੜੇ ਵਿਦੇਸ਼ਾਂ ਦੇ ਵਿੱਚ ਸਾਡੇ ਨੌਜਵਾਨ ਗਏ ਹੋਏ ਨੇ ਇਲੀਗਲ ਤਰੀਕਿਆਂ ਨਾਲ, ਉਹਨਾਂ ਦੇ ਉੱਤੇ ਬਹੁਤ ਸੰਕਟਮਈ ਸਮਾਂ ਚੱਲ ਰਿਹਾ ਹੈਗਾ।
ਜੀ।
ਚਾਲੀ ਹਜ਼ਾਰ ਬੰਦਾ ਪੁਰਤਗਾਲ ਦੇ ਵਿੱਚ ਮਤਲਬ ਆਪਣਾ ਡਿਪੋਰਟ ਕਰਨ ਨੂੰ ਤਿਆਰ ਹੈ।
ਹੂੰ
ਉਹ ਉੱਥੇ ਐਜੀਟੇਸ਼ਨਾਂ ਹੋਈ ਜਾਂਦੀਆਂ ਨੇ, ਗੁਰਦੁਆਰਾ ਸਾਹਿਬ ਦੇ ਮੂਹਰੇ ਵੀ ਮਤਲਬ ਉੱਥੇ ਮੁਰਦਾਬਾਦ ਜਿੰਦਾਬਾਦ ਹੋਈ ਹੈ ਜੀ।
ਹੂੰ
ਇਸੇ ਤਰ੍ਹਾਂ ਅਮਰੀਕਾ ਦੇ ਵਿੱਚ ਸਾਡੇ ਇੱਕ ਸੌ ਪੈਂਤੀ ਡਰਾਈਵਰ ਭਰਾ ਨੇ ਜਿਹੜੇ ਉਹ ਫੜ ਲਏ। ਇਸੇ ਤਰ੍ਹਾਂ ਕੈਨੇਡਾ ਦੇ ਵਿੱਚ ਹੋਈ ਜਾਂਦਾ, ਇਸੇ ਤਰ੍ਹਾਂ ਇਟਲੀ ਦੇ ਵਿੱਚ ਹੋਈ ਜਾਂਦਾ, ਇਸੇ ਤਰ੍ਹਾਂ ਸਪੇਨ ਦੇ ਵਿੱਚ ਹੋਈ ਜਾਂਦਾ, ਇਹ ਸਾਰੇ ਮੁਲਕਾਂ ਦੇ ਵਿੱਚ ਹੈ।
ਹੂੰ ਹੂੰ
ਇਸ ਕਰਕੇ ਸਾਡੀਆਂ ਸਰਕਾਰਾਂ ਨੂੰ ਚਾਹੀਦਾ ਉਹਨਾਂ ਨਾਲ ਗੱਲ ਕਰਨ, ਗੱਲ ਕਰਕੇ ਇਹ ਇਸ ਗੱਲ ਨੂੰ ਫਾਈਨਲ ਟੱਚ ਦੇ ਤਾਂ ਕਿ ਕੋਈ ਸਮਾਂ ਰੱਖਿਆ, ਸਮਾਂ ਸੀਮਾ ਮੱਥੀ ਜਾਵੇ। ਦੋ ਹਜ਼ਾਰ ਵੀਹ, ਦੋ ਹਜ਼ਾਰ ਜਿੰਨਾ ਵੀ ਕੋਈ ਹੈ ਵੀ ਇਦੋਂ ਬਾਹਰ ਜਿਹੜਾ ਕੋਈ ਆਊਗਾ ਉਹਦਾ ਤੁਸੀਂ ਕਰੋ, ਜਦੋਂ ਪਹਿਲਾਂ ਰਹਿੰਦੇ ਨੇ ਉਹਨਾਂ ਨੂੰ ਗ੍ਰੀਨ ਕਾਰਡ ਜਾਂ ਉਹਨਾਂ ਨੂੰ ਪਰਮਾਨੈਂਟ ਰੈਜ਼ੀਡੈਂਸ਼ੀਅਲ ਬਣਾਇਆ ਜਾਵੇ, ਇਹ ਫੇਰ ਮਸਲਾ ਹੱਲ ਹੋਊਗਾ। ਨਹੀਂ ਤਾਂ ਮਤਲਬ ਡਿਪੋਰਟੇਸ਼ਨ ਦੇ ਜਿਹੜੇ ਇਹ ਕੇਸ ਨੇ ਇਹ ਵਧੀ ਜਾਣਗੇ, ਇਸੇ ਤਰ੍ਹਾਂ ਗੁੰਮ ਹੋਈ ਜਾਣਗੇ। ਸਾਡੇ ਬਹੁਤ ਬੰਦੇ ਨੇ ਜਿਹੜੇ ਅੱਠ ਹਜ਼ਾਰ ਤੋਂ ਉੱਪਰ ਬੰਦਾ ਸਾਡਾ ਵਿਦੇਸ਼ੀ ਜੇਲ੍ਹਾਂ ਦੇ ਵਿੱਚ ਬੰਦ ਬੈਠਾ ਹੈਗਾ, ਉਹਨਾਂ ਨੂੰ ਛਡਾਉਣ ਦੀ ਨਾ ਕੋਈ ਸਾਡਾ ਪੰਜਾਬੀ ਗੱਲ ਕਰਦਾ, ਨਾ ਸਾਡੀ ਹਿੰਦੂ ਸਰਕਾਰ ਕਰਦੀ ਹੈ। ਇੱਕ ਅੱਧੇ ਵਾਰੀ ਆਪਾਂ ਚੈਨਲ ਤੇ ਜ਼ਰੂਰ ਗੱਲ ਕੀਤੀ ਹੈ, ਇੱਕ ਅੱਧੇ ਚੈਨਲ ਨੇ ਹੋਰ ਵੀ ਕੀਤੀ ਹੈ। ਸਾਰਿਆਂ ਵਾਸਤੇ ਸਾਡੀਆਂ ਸਰਕਾਰਾਂ ਨੂੰ ਸੰਜੀਦਾ ਹੋਣਾ ਚਾਹੀਦਾ, ਮੌਜ ਮਸਤੀਆਂ ਕੁਰਸੀਆਂ ਤੇ ਐਸ਼ੋ ਆਰਾਮ ਛੱਡ ਕੇ ਪਬਲਿਕ ਵਾਸਤੇ ਵੀ ਕੋਈ ਜਨਤਕ ਲਾਹੇਵੰਦ ਕੰਮ ਕੀਤਾ ਜਾਣਾ ਚਾਹੀਦਾ।
ਜੀ ਬਿਲਕੁਲ। ਪਰ ਉੱਥੇ ਹੀ ਤਿਉਹਾਰਾਂ ਨੂੰ ਦੇਖਦੇ ਹੋਏ ਬਾਜ਼ਾਰਾਂ ਦੇ ਵਿੱਚ ਜਿਹੜੀਆਂ ਨਕਲੀ ਮਠਿਆਈਆਂ ਨੇ, ਦੇਸੀ ਘਿਓ ਹੈ ਜਾਂ ਫਿਰ ਗੁਲਾਬ ਜਾਮਣ ਹੈ, ਗੰਦਗੀ ਦੇ ਨਾਲ ਤਾਂ ਦੇਖਦੇ ਅਸੀਂ ਆਈ ਹਾਂ ਤੇ ਮਠਿਆਈਆਂ ਦੇ ਵਿੱਚ ਮਿਲਾਵਟ ਹੈ ਜਿਹੜੀ ਪਿਛਲੇ ਲਗਾਤਾਰ ਕਈ ਸਾਲਾਂ ਤੋਂ ਚੱਲਦੀ ਆ ਰਹੀ ਹੈ, ਲੋਕਾਂ ਦੀ ਸਿਹਤ ਦੇ ਨਾਲ ਜਿਹੜਾ ਖਿਲਵਾੜ ਹੁੰਦਾ ਆ ਰਿਹਾ, ਉਸ ਦੇ ਲਈ ਲੋਕਾਂ ਨੂੰ ਕੀ ਸੁਨੇਹਾ ਜਿਹੜਾ ਤੁਸੀਂ ਦੇਣਾ ਚਾਹੋਗੇ?
ਸੁਨੇਹਾ ਤਾਂ ਦੇਖੋ ਜੀ, ਅੱਜ ਲੁਧਿਆਣੇ ਰੇਡ ਮਾਰੀ ਹੈ, ਲੁਧਿਆਣੇ ਉੱਥੇ ਚਾਲੀ ਕਿਲੋ ਦੇਸੀ ਘਿਓ ਫੜਿਆ। ਮਤਲਬ ਕਿਤੇ ਵੀ ਰੇਡ ਮਾਰ ਲੈਣ, ਹਰ ਇੱਕ ਥਾਂ ਦੇ ਉੱਤੇ ਹੀ ਇਹ ਕੰਮ ਚੱਲਦਾ ਹੈ।
ਜੀ
ਗੱਲ ਕਰ ਰੇਡ ਮਾਰਨ ਵਾਲੇ ਤੇ ਸਮਾਨ ਵੇਚਣ ਵਾਲਿਆਂ ਦਾ ਇੱਕ ਨੈਕਸਸ ਹੈ, ਇਹਨਾਂ ਦਾ ਸੌਦਾ ਹੁੰਦਾ ਹੈ ਦੁਸਹਿਰੇ ਤੋਂ ਲੈ ਕੇ ਦੀਵਾਲੀ ਤੱਕ। ਉਹ ਆਪੋ ਆਪਣੇ ਜਿਹੜੇ ਇਹ ਡਿਊਟੀਆਂ ਨੇ ਉਹ ਨਿਭਾ ਰਹੇ ਨੇ, ਤੇ ਜਿਹੜੇ ਪੈਸੇ ਇਕੱਠੇ ਕਰਕੇ ਦੇਣ ਵਾਲੇ ਨੇ ਉਹ ਪੈਸੇ ਇਕੱਠੇ ਕਰਕੇ ਦੇਈ ਜਾਂਦੇ ਨੇ। ਇਸ ਕਰਕੇ ਮਤਲਬ ਜਿਹੜਾ ਇਹ ਧੰਦਾ ਹੈਗਾ ਬੜਾ ਪ੍ਰਫੁੱਲਤ ਹੋ ਰਿਹਾ ਹੈਗਾ।
ਜੀ
ਲੋਕਾਂ ਨੂੰ ਇਹ ਸੁਚੇਤ ਕਰਦੇ ਆ ਵੀ ਅਨਨੈਸੈਸਰੀ ਮਠਿਆਈ ਨਾ ਖਰੀਦੋ, ਡਰਾਈ ਫਰੂਟ ਖਰੀਦ ਲਓ, ਸਬਜ਼ੀ ਖਰੀਦ ਲਓ, ਫਰੂਟ ਖਰੀਦ ਲਓ, ਤੇ ਜਦੋਂ ਕਿਤੇ ਕੋਈ ਮੱਥਾ ਵਗੈਰਾ ਟੇਕਣਾ ਉਦੋਂ ਹੀ ਮਤਲਬ ਇਸ ਤਰ੍ਹਾਂ ਦਾ ਕੀਤਾ ਜਾਵੇ, ਕਿਉਂਕਿ ਹਰ ਇੱਕ ਦੁੱਧ ਵੀ ਨਕਲੀ ਹੈ, ਖੋਆ ਵੀ ਨਕਲੀ ਹੈ, ਪਨੀਰ ਵੀ ਨਕਲੀ ਹੈ, ਤੇ ਇੱਥੋਂ ਅੱਗੇ ਦੇਸੀ ਘਿਓ ਵੀ ਨਕਲੀ ਹੈ।
ਹੂੰ ਜੀ ਹੂੰ
ਇਹ ਮਤਲਬ ਸਾਨੂੰ ਅਸਲੀ ਕੋਈ ਚੀਜ਼ ਨਹੀਂ ਮਿਲਦੀ।
ਹੂੰ
ਸਿਹਤ ਨਾਲ ਖਿਲਵਾੜ ਜਾਂ ਸਿਹਤ ਨਾਲ ਨੁਕਸਾਨ ਕਰਨ ਵਾਲੀ ਚੀਜ਼ ਤੋਂ ਬਚਤ ਕੀਤੀ ਜਾਵੇ ਚੰਗਾ। ਖਾਸ ਕਰਕੇ ਤਿਉਹਾਰਾਂ ਦੇ ਵਿੱਚ ਦੁੱਧ ਦੀ ਬਹੁਤ ਜ਼ਿਆਦਾ ਕਮੀ ਹੈ। ਉਸ ਤਾਂ ਸਾਡੇ ਹੜ੍ਹਾਂ 'ਚ ਪਸ਼ੂ ਮਰ ਗਏ, ਉਹ ਸਾਡੇ ਜਿੰਨਾ ਦੁੱਧ ਪੰਜਾਬ ਦੇ ਵਿੱਚ ਪੈਦਾ ਹੁੰਦਾ ਉਹ ਇਕੱਲੇ ਲੁਧਿਆਣੇ ਦੇ ਵਿੱਚ ਖਪਤ ਹੈ।
ਹੂੰ
ਬਾਕੀ ਸਾਰੇ ਤੁਸੀਂ ਹਿਸਾਬ ਲਾ ਲਓ ਵੀ ਕਿੱਥੋਂ ਮਾਲ ਸਪਲਾਈ ਹੁੰਦਾ ਹੋਊਗਾ। ਕਿਸੇ ਤੋਂ ਮਰਜ਼ੀ ਕਿੰਨਾ ਦੁੱਧ ਲੈ ਲਓ, ਘਿਓ ਲੈ ਲਓ, ਪਨੀਰ ਲੈ ਲਓ, ਸਭ ਇਹ ਡੁਪਲੀਕੇਟ ਮਿਲਦਾ। ਕੋਸ਼ਿਸ਼ ਕਰੋ ਵੀ ਬਚਤ ਕੀਤੀ ਜਾਵੇ, ਜਿੰਨੀ ਬਚਤ ਕਰਾਂਗੇ ਉਨੀ ਸਿਹਤਮੰਦ ਰਹਾਂਗੇ। ਨਹੀਂ ਫਿਰ ਡਾਕਟਰਾਂ ਦੇ ਚੱਕਰ ਲਾਉਣੇ, ਅਲਟਰਾਸਾਊਂਡ ਕਰਾਉਣੇ, ਟੈਸਟ ਕਰਾਉਣੇ ਬਹੁਤ ਔਖਾ ਕੰਮ ਹੈ ਤੇ ਜੇਬਾਂ ਖਾਲੀ ਹੋ ਜਾਂਦੀਆਂ ਨੇ, ਲੋਕ ਆਪਣੇ ਪੈਂਦੇ ਨੇ, ਘਰ ਵਿਕ ਜਾਂਦੇ ਨੇ, ਮਰੀਜ਼ ਤੁਰ ਜਾਂਦੇ ਨੇ। ਇਹਨਾਂ ਚੀਜ਼ਾਂ ਤੋਂ ਜੇ ਅਸੀਂ ਬਚਤ ਰੱਖਣੀ ਹੈ ਤਾਂ ਸਾਨੂੰ ਮਤਲਬ ਆਪਦੀ ਜੀਭ ਦੇ ਉੱਤੇ ਕੰਟਰੋਲ ਕਰਨਾ ਚਾਹੀਦਾ। ਨਕਲੀ ਮਾਲ ਬਿਲਕੁਲ ਨਹੀਂ ਖਰੀਦਣਾ ਚਾਹੀਦਾ। ਜੇ ਮਾੜਾ ਮੋਟਾ ਕਿਤੋਂ ਕਰਨਾ ਤਾਂ ਜਿਹੜੀਆਂ ਸਪੈਸ਼ਲ ਦੁਕਾਨਾਂ ਨੇ, ਜਿਨ੍ਹਾਂ ਦੀ ਵੈਲਿਊ ਮਾਰਕੀਟ ਵਧੀਆ ਬਣੀ ਹੋਈ ਹੈ, ਉੱਥੋਂ ਹੀ ਖਰੀਦਣ ਦੀ ਕੋਸ਼ਿਸ਼ ਕਰੋ।
ਜੀ, ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕਰਨ ਲਈ।
ਧੰਨਵਾਦ।
ਸੋ ਦੋਸਤੋ, ਇਹ ਸੀ ਰਜਿੰਦਰ ਜੀ ਜੋ ਜੁੜਦੇ ਨੇ ਅਕਸਰ ਸਾਡੇ ਨਾਲ ਤੇ ਆਪਣੇ ਵਿਚਾਰ ਜਿਹੜੇ ਸਾਂਝੇ ਕਰਦੇ ਨੇ। ਉੱਥੇ ਹੀ ਬਹੁਤ ਸੁਪਰੀਮ ਕੋਰਟ ਦੇ ਵਿੱਚ ਅੱਜ ਹੰਗਾਮਾ ਦੇਖਣ ਨੂੰ ਮਿਲਿਆ ਉਸ ਸਮੇਂ ਜਦੋਂ ਸੀ ਜੇ ਆਈ ਦੇ ਉੱਪਰ ਜੁੱਤੀ ਸੁੱਟਣ ਦੀ ਇੱਕ ਵਕੀਲ ਦੇ ਵੱਲੋਂ ਕੋਸ਼ਿਸ਼ ਕੀਤੀ ਗਈ। ਸਨਾਤਨ ਧਰਮ ਨੂੰ ਲੈ ਕੇ ਉਹ ਨਾਅਰੇ ਲਗਾਉਂਦੇ ਹੋਏ ਉੱਥੋਂ ਦੇ ਜਿਹੜੇ ਸੁਰੱਖਿਆ ਕਰਮਚਾਰੀ ਸੀ ਉਹਨਾਂ ਨੂੰ ਬਾਹਰ ਲੈ ਕੇ ਗਏ, ਪਰ ਇੱਕ ਮੂਰਤੀ ਅਖੰਡਿਤ ਹੋ ਗਈ ਸੀ ਜਿਸ ਦੇ ਬਾਰੇ ਉਹਨਾਂ ਦਾ ਬਿਆਨ ਆਇਆ ਸੀ ਕਿ ਉਹ ਗੁਰੂ ਹੈ ਆਪਣੇ ਆਪ ਦੇ ਵਿੱਚ, ਸ਼ਾਇਦ ਉਹ ਆਪਣੇ ਆਪ ਹੀ ਠੀਕ ਹੋ ਜਾਵੇਗਾ। ਇਸ ਦੇ ਬਿਆਨ ਨੂੰ ਲੈ ਕੇ ਜਿਹੜਾ ਅੱਜ ਭਰਵਾਂ ਹੰਗਾਮਾ ਜਿਹੜਾ ਉੱਥੇ ਵੇਖਣ ਨੂੰ ਮਿਲਿਆ। ਤੇ ਨਾਲ ਹੀ ਜੇ ਅਸੀਂ ਗੱਲ ਕਰਦੇ ਹਾਂ ਇਟਲੀ ਦੇ ਵਿੱਚ ਹਰਮਨਜੀਤ ਸਿੰਘ ਜੋ ਕਿ ਬਹੱਤਰ ਦਿਨਾਂ ਤੋਂ ਲਾਪਤਾ ਹੈ ਤੇ ਉਹਦੇ ਬਾਰੇ ਜਿਹੜੇ ਉਹਦਾ ਪਰਿਵਾਰ ਹੈ ਉਹਨੂੰ ਲੱਭਣ ਦੀ ਜਿਹੜੀ ਅਪੀਲ ਕਰ ਰਿਹਾ ਸਰਕਾਰ ਦੇ ਅੱਗੇ, ਜਿਹੜੀ ਉਹਨਾਂ ਨੇ ਆਪਣੀ ਮੰਗ ਰੱਖੀ ਹੈ ਕਿ ਸਾਡੇ ਬੱਚੇ ਨੂੰ ਜਿਹੜਾ ਲੱਭ ਕੇ ਉਸ ਨੂੰ ਵਾਪਸ ਲਿਆਂਦਾ ਜਾਵੇ। ਤੇ ਜੇਕਰ ਗੱਲ ਕਰਦੇ ਹਾਂ ਨਵਜੋਤ ਕੌਰ ਸਿੱਧੂ ਦੀ, ਇਲੈਕਸ਼ਨ ਦੇ ਵਿੱਚ, ਚੋਣਾਂ ਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਦਾਅਵੇ ਕੀਤੇ ਨੇ। ਵੱਡਾ ਬਿਆਨ ਸਾਹਮਣੇ ਆਇਆ ਹੈ ਕਿ ਮਰੇ ਹੋਏ ਲੋਕਾਂ ਦੀਆਂ ਤੇ ਵਿਦੇਸ਼ ਦੇ ਵਿੱਚ ਬੈਠੇ ਹੋਏ ਲੋਕਾਂ ਦੀਆਂ ਵੋਟਾਂ ਜਿਹੜੀਆਂ ਉਹ ਪਵਾਈਆਂ ਗਈਆਂ ਨੇ। ਸੋਚਣ ਵਾਲੀ ਗੱਲ ਇਹ ਹੈ ਕਿ ਜੇਕਰ ਇੰਨੀ ਪੁਲਿਸ ਦੀ ਨਿਗਰਾਨੀ ਦੇ ਵਿੱਚ, ਇੰਨੀ ਸੁਰੱਖਿਅਤਾ ਦੇ ਵਿੱਚ ਇਹਨਾਂ ਦੀਆਂ ਵੋਟਾਂ ਪੈ ਗਈਆਂ ਤੇ ਆਖਿਰ ਉਹ ਵੋਟਾਂ ਪਾਉਣ ਵਾਲਾ ਬੰਦਾ ਕੌਣ ਹੈ? ਹਰ ਇੱਕ ਬੰਦੇ ਦੇ ਫਿੰਗਰ ਦੇ ਉੱਪਰ ਇੱਕ ਨਿਸ਼ਾਨ ਲਗਾਇਆ ਜਾਂਦਾ, ਸੀਸੀਟੀਵੀ ਫੁਟੇਜ ਹੁੰਦੀ ਹੈ, ਬਕਾਇਦਾ ਉੱਥੇ ਫੋਟੋਗ੍ਰਾਫੀ ਕੀਤੀ ਜਾਂਦੀ ਹੈ। ਹਰ ਇੱਕ ਸਕੇਜੂਲ ਦੇ ਵਿੱਚੋਂ, ਪੈਟਰਨ ਦੇ ਵਿੱਚੋਂ ਨਿਕਲ ਕੇ ਜਿਹੜੀ ਵੋਟਾਂ ਦੀ ਪ੍ਰਕਿਰਿਆ ਉਹ ਕੀਤੀ ਜਾਂਦੀ ਹੈ। ਪਰ ਸੋਚਣ ਵਾਲੀ ਗੱਲ ਇੱਥੇ ਹੈ ਕਿ ਜੇਕਰ ਵਿਦੇਸ਼ 'ਚ ਬੈਠੇ ਲੋਕਾਂ ਦੀਆਂ ਵੋਟਾਂ ਪਈਆਂ ਨੇ ਤਾਂ ਉਹ ਵੋਟਾਂ ਪਾਉਣ ਵਾਲਾ ਵਿਅਕਤੀ ਕੌਣ ਹੈ ਜਾਂ ਉਹ ਵੋਟਾਂ ਪਾਉਣ ਵਾਲੀ ਪਾਰਟੀ ਕੌਣ ਹੈ ਜਾਂ ਕਿਸ ਦੇ ਸ਼ਹਿ ਤੇ ਜਿਹੜੀਆਂ ਇਹ ਵੋਟਾਂ ਪੈ ਰਹੀਆਂ ਨੇ। ਸੋ ਦੋਸਤੋ, ਇਹ ਸੀ ਅੱਜ ਚਾਰ ਵਜੇ ਦੀ ਲਾਈਵ ਦੀ ਅਪਡੇਟ ਤੇ ਨਵਾਂ ਕੋਈ ਹੋਰ ਮੁੱਦਾ ਲੈ ਕੇ ਜਲਦੀ ਅਸੀਂ ਹਾਜ਼ਰ ਹੋਵਾਂਗੇ।